ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ।
ਕਾਹੂ ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਜੋ ਜਨ ਭਾਉ ਭਗਤ ਕਛ ਜਾਣੈ, ਤਾ ਕਉ ਅਚਰਜ ਕਾਹੂ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ, ਤਿਉ ਢੁਰ ਮਿਲਿਓ ਜੁਲਾਹੋ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ,
ਜਿਉ ਜਲ।
ਜਲ ਮਹਿ ਪੈਸ ਇੱਥੇ ਵੀ ਥੋੜੀ ਠਹਿਰਾ ਦੇ ਦੇਣਾ, ਨਾ ਨਿਕਸੈ ਇੱਥੇ ਵਿਸਰਾਮ ਹੈ। ਤਿਉ ਧੁਰ ਮਿਲਿਓ ਜੁਲਾਹੂ।
ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜਹਿ ਕਬੀਰਾ, ਰਮਈਐ ਕਹਾ ਨਿਹੋਰਾ।
ਰਮਈਆ ਇੱਥੇ ਯਮਕ ਲੱਗ ਜਾਣੀ ਹੈ। ਕਹਾ ਨਿਹੋਰਾ।
ਰਹਾਉ। ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨ ਭੁੱਲਹੁ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ।
ਇੰਦਰਲੋਕ ਸਿਵ ਲੋਕਹਿ ਜੈਬੋ, ਓਛੇ ਤਪ ਕਰ ਬਾਹੁਰ ਐਬੋ। ਕਿਆ ਮੰਗੋ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ। ਰਹਾਉ। ਸੋਭਾ ਰਾਜ ਵਿਭੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ।
ਵਿਪੈ
ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਨੈ ਸੁਖ ਪਾਇਆ।
ਅੰਤ ਨ।
ਇਨ ਤੇ ਕਹੋ ਇੱਥੇ ਵਿਸਰਾਮ, ਕਵਨੈ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਧਨ ਰਾਮ ਕੋ ਨਾਮਾ। ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਹਮਰੈ ਮਨ ਧਨ ਰਾਮ ਕੋ ਨਾਮਾ।
ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਬਿਨ ਰਾਮ ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ।
ਹਾਂਜੀ, ਬੂੜ ਤੇ ਆਦਕਾਈ।
ਰਾਮ ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ। ਰਹਾਉ। ਬਨਤਾ ਸੋਤ ਦੇਹ ਗ੍ਰੇਹ ਸੰਪਤ ਸੁਖਦਾਈ।
ਹਾਂਜੀ, ਬਨਿਤਾ ਸੋਤ ਦੇਹ ਗ੍ਰੇਹ ਇੱਥੇ ਵਿਸਰਾਮ ਹੈ, ਸੰਪਤ ਸੁਖਦਾਈ।
ਇਨ ਮੈਂ ਕਾਸ਼ਤ ਨਾਹਿ ਤੇਰੋ।
ਹਾਂਜੀ, ਏਨ ਨੰਨੇ ਦੇ ਹਲੰਤ ਲਾ ਕੇ ਉਚਾਰਨ ਕਰਨਾ। ਮੈਂ ਮੈਂ ਨਹੀਂ ਕਹਿਣਾ, ਇਨ ਮੈਂ ਕਛ ਨਾਹਿ ਤੇਰੋ।
ਕਾਲ ਅਵਧ ਆਈ। ਅਵਧ ਕਿ ਅਵਧ।
ਅਵਧ।
ਕਾਲ ਅਵਧ ਆਈ।
ਅਵਧ ਨਹੀਂ ਕਹਿਣਾ।
ਅਜਾਮਲ ਗਾਜ ਅਜਾਮਲ ਗਾਜ ਗਨਕਾ।
ਹਾਂਜੀ, ਆਜਾਮਲ ਗਾਜ ਗਨਿਕਾ।
ਅਜਾਮਲ ਗਾਜ ਗਨਕਾ ਪਤਿਤ ਕਰਮ ਕੀਨੇ।
ਪਤਿਤ ਕਰਮ ਕੀਨੇ।
ਪਤਿਤ ਕਰਮ ਕੀਨੇ ਤੇਉ ਉਤਰ ਪਾਰ ਪਰੇ RAM ਨਾਮ ਲੀਨੇ। ਸੂਕਰ ਕੂਕਰ ਜੋਨ ਭ੍ਰਮੇ ਤਉ ਲਾਜ ਨ ਆਈ। RAM ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ।
RAM ਨਾਮ ਛਾੜ ਅੰਮ੍ਰਿਤ, ਇੱਥੇ ਵਿਸਰਾਮ। ਕਾਹੇ ਬਿਖ ਖਾਈ।
ਤਾਜ ਭਰਮ ਕਰਮ ਬਿਦ ਨਿਖੇਦ RAM ਨਾਮ ਲੇਹੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਤਾਜ ਭਰਮ ਕਰਮ, ਇੱਥੇ ਠਮਕ। ਵੇਦ ਨਿਖੇਦ, ਇੱਥੇ ਵਿਸਰਾਮ। ਰਾਮ ਨਾਮ ਲੇਹੀ।
ਗੁਰ ਪ੍ਰਸਾਦ ਜਾਨ ਕਬੀਰ RAM ਕਰ ਸਨੇਹੀ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ।
ਅਜਾਮਲ ਅਜਾਮਲ
ਇੱਕ
ਬਾਣੀ ਭਗਤ ਨਹੀਂ ਕਹਿਣਾ, ਬਾਣੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ। ਮਾਰ ਕੰਡੇ ਤੇ ਕੋ ਅਦਕਾਈ, ਜਿਨ ਤ੍ਰਿਣ ਧਰ ਮੂੰਡ ਬਲਾਏ। ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਭ ਕਰਤ ਹਉ।
ਗਰਭ ਗਰਭ ਕਰ।
ਹਾਂਜੀ, ਗਰਭ ਬੱਬੇ ਨਾਲ ਹੀ ਬੋਲਣਾ। ਕਾਹੇ ਰੇ ਨਰ ਗਰਭ ਕਰਤ ਹਹੁ।
ਗਰਭ
ਹਹੁ ਉਚਾਰਨ ਕਰਨਾ, ਹਹੋ ਨਹੀਂ ਕਹਿ ਦੇਣਾ ਹੂੜਾ ਲਾ ਕੇ, ਹਹੁ।
ਬਿਨ ਸਜਾਏ ਝੂਠੀ ਦੇਹੀ ਰਹਾਉ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ।
ਹਾਂ, ਦੁਰਜੋਧਨ ਸੇ ਭਾਈ।
ਬਾਰਹ ਜੋਜਨ ਛਤਰ ਚਲੈ ਥਾ।
ਜੋਜਨ ਕਸ ਕੇ ਨਹੀਂ ਬੋਲਣਾ। ਬਾਰਹ ਜੋਜਨ, ਬਾਰਹ ਜੋਜਨ ਛਤਰ ਚਲੈ ਥਾ।
ਜੋਜਨ ਜੋਜਨ ਦੇਹੀ ਗਿਰਜ ਨਾ ਖਾਈ।
ਹਾਂਜੀ, ਮੁੱਖ ਪਾਠ ਇਸੇ ਤਰ੍ਹਾਂ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਦੇਹੀ, ਇੱਥੇ ਯਮਕ ਲਾ ਦੇਣੀ ਹੈ। ਗਿਰਜ ਨਾ ਖਾਈ।
ਸਰਬ ਸੋਇਨੇ ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਦਕਾਈ। ਕਹਾ ਭਇਓ ਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ। ਦੁਰਬਾਸਾ ਸਿਉ ਕਰਤ ਠਗੌਰੀ।
ਦੁਰਬਾਸਾ ਸਿਓ ਕਰਤ ਠਗੌਰੀ।
ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਊਪਰ।
ਆਪਣੇ।
ਆਪਣੇ।
ਕਿਰਪਾ ਕਰੀ ਜਨ ਆਪਣੇ ਉਪਰ, ਨਾਮ ਦੇਵ ਹਰ ਗੁਣ ਗਾਏ।
ਨਾਮ ਦੇਵ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।